ਉਹ ਨਹੀਂ ਗੱਲ ਸੁਣੀ ਤੁਸੀਂ।
ਖਾ ਖਾ ਕੇ ਤੇ ਮੋਟੇ ਹੀ ਹੋਈ ਜਾਂਦੇ, ਕੀ ਫਾਇਦਾ ਸੁਣ ਕੇ।
ਹਾਲੇ ਤੱਕ ਤਾਂ ਤੁਸੀਂ ਇੱਕ ਵਾਰੀ ਬਣਾਏ ਹੀ ਨਹੀਂ ਹੈ, ਖਾਏ ਦੀ ਤਾਂ ਗੱਲ ਬਹੁਤ ਦੂਰ ਰਹਿ ਗਈ ਹੈ ਜੀ। ਗੱਲ ਸੁਣ, ਹੁਣ ਆਪਾਂ ਸ਼ਨੀਵਾਰ ਦੇ ਪਹਿਲੇ ਸਿਲਸਿਲੇ ਵੱਲ ਵੱਧ ਜਾਈਏ ਜੀ।
ਜੀ ਬਿਲਕੁਲ, ਤੇ ਜਿਹੜਾ ਸਾਡਾ ਅਗਲਾ ਸਿਲਸਿਲਾ ਹੈ, ਉਹ ਹੈ ਮੇਰੀ ਕਲਮ ਤੋਂ, ਤੇ ਇਸ ਦੇ ਉਨਵਾਨ ਤਹਿਤ ਅੱਜ ਪੇਸ਼ ਕਰ ਰਹੇ ਹਾਂ ਕਹਾਣੀ ਫਰਕ ਤੇ ਪੈਂਦਾ ਹੈ, ਤੇ ਕਹਾਣੀ ਲਿਖਣ ਵਾਲੇ ਨੇ ਮਨਦੀਪ ਰਿੰਪੀ।
ਸਾਨੂੰ ਕਹਾਣੀ ਸੁਣਾ ਰਹੇ ਨੇ ਜੀ ਮਨਦੀਪ ਰਿੰਪੀ, ਯਾਨੀ ਕਿ ਮੇਰੀ ਕਲਮ ਤੋਂ ਉਨਵਾਨ ਤਹਿਤ ਆਓ ਸੁਣਦੇ ਹਾਂ ਮਨਦੀਪ ਰਿੰਪੀ ਦੀ ਕਹਾਣੀ ਫਰਕ ਤਾਂ ਪੈਂਦਾ ਹੀ ਹੈ।
ਫਰਕ ਤਾਂ ਪੈਂਦਾ ਹੈ। ਰਹੀਮ ਦੀਆਂ ਗੱਲਾਂ ਸੁਣ ਮੈਂ ਘਬਰਾ ਗਈ। ਮੈਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਸੀ ਆ ਰਿਹਾ। ਮੇਰੀ ਨਿਗਾਹ ਰਹੀਮ ਦੇ ਬੁੱਲ੍ਹਾਂ ਤੇ ਟਿਕੀ ਹੋਈ ਸੀ, ਜੋ ਅਜੇ ਵੀ ਬੁੜਬੁੜਾ ਰਹੇ ਸਨ। ਉਹਦੀਆਂ ਘੂਰਦੀਆਂ ਅੱਖਾਂ ਤੋਂ ਮੈਂ ਸਹਿਮ ਗਈ। ਮੇਰੇ ਮਨ ਅੰਦਰ ਖਲਬਲੀ ਜਿਹੀ ਪੈਦਾ ਹੋ ਗਈ। ਅਚਨਚੇਤ ਮੇਰੀਆਂ ਲੱਤਾਂ ਕੰਬਣ ਲੱਗੀਆਂ ਤੇ ਮੇਰੀ ਜ਼ੁਬਾਨ ਜਿਵੇਂ ਸੰਘ ਵਿੱਚ ਹੀ ਅੜ ਗਈ ਹੋਵੇ। ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ, ਮੈਂ ਕੀ ਕਹਾਂ ਕੀ ਨਾ, ਕਹਿ ਵੀ ਕੀ ਸਕਦੀ ਸਾਂ। ਰਹੀਮ ਦੇ ਘਰ ਜੋ ਖੜੀ ਸਾਂ, ਉਹਨੇ ਤਾਂ ਆਪਣਾ ਫੈਸਲਾ ਸੁਣਾ ਦਿੱਤਾ ਸੀ, ਨਾਂ ਕੱਟ ਦਿਓ ਰਜੀਆ ਦਾ, ਇਹ ਹੁਣ ਤੁਹਾਡੇ ਸਕੂਲ ਨਹੀਂ ਆਵੇਗੀ, ਤੁਸੀਂ ਇੱਥੋਂ ਚਲੇ ਜਾਓ। ਉਸ ਦੇ ਇਹ ਸ਼ਬਦ ਮੇਰੇ ਦਿਲ 'ਚ ਧੂਰ ਅੰਦਰ ਤੱਕ ਵਾਰ ਕਰ ਗਏ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹਨੇ ਮੈਨੂੰ ਬਾਹੋਂ ਫੜ ਆਪਣੇ ਵਿਹੜੇ ਵਿੱਚ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਹੋਵੇ। ਮੈਂ ਕਦੇ ਰਜ਼ੀਆ ਦੇ ਮਾਸੂਮ ਚਿਹਰੇ ਵੱਲ ਵੇਖਾਂ, ਜਿਸ ਦੀਆਂ ਅੱਖਾਂ ਵਿੱਚ ਮੇਰੇ ਲਈ ਮੋਹ ਦੀਆਂ ਤਰੰਗਾਂ ਨਜ਼ਰ ਆ ਰਹੀਆਂ ਸਨ, ਤੇ ਕਦੇ ਉਹਦੇ ਪਿਓ ਰਹੀਮ ਵੱਲ, ਜਿਹਦੀਆਂ ਅੱਖਾਂ ਮੈਨੂੰ ਲਗਾਤਾਰ ਘੂਰ ਰਹੀਆਂ ਸਨ। ਰਹੀਮ ਨੂੰ 10 ਕੁ ਸਾਲ ਹੋ ਗਏ ਸਨ ਇਸ ਪਿੰਡ ਵਿੱਚ ਆਏ ਨੂੰ। ਉਹ ਸਬਜ਼ੀ ਵੇਚ ਆਪਣੇ ਟੱਬਰ ਦਾ ਢਿੱਡ ਭਰਦਾ ਸੀ। ਤਿੰਨ ਬੱਚੇ, ਦੋ ਪੁੱਤ ਤੇ ਇੱਕ ਧੀ ਰਜੀਆ। ਰਜੀਆ ਸਭ ਤੋਂ ਛੋਟੀ ਤੇ ਲਾਡਲੀ। ਛੋਟਾ ਜਿਹਾ ਘਰ, ਦੋ ਕਮਰੇ ਤੇ ਅੱਗੇ ਕੱਚਾ ਜਿਹਾ ਵਿਹੜਾ, ਘਰ ਵੀ ਕਿਰਾਏ ਤੇ। ਮੈਂ ਕਿਹੜਾ ਅੱਜ ਪਹਿਲੀ ਵਾਰ ਗਈ ਸਾਂ ਰਹੀਮ ਦੇ ਘਰ, ਅੱਗੇ ਵੀ ਤਾਂ ਕਈ ਵਾਰ ਆਈ ਹਾਂ। ਅੱਗੇ ਜਦੋਂ ਰਹੀਮ ਦੇ ਘਰ ਆਉਂਦੀ ਤਾਂ ਭੱਜਿਆ ਫਿਰਦਾ, ਕਦੇ ਕੁਰਸੀ ਖਿੱਚ ਲਿਆਉਂਦਾ ਤੇ ਕਦੇ ਕਾਹਲੀ ਨਾਲ ਬਾਣ ਦਾ ਮੰਜਾ ਡਾਹੁੰਦਾ, ਬੜੇ ਆਦਰ ਤੇ ਮਾਣ ਨਾਲ ਆਖਦਾ, ਬੈਠੋ ਬੈਠੋ ਜੀ। ਨਾਲ ਹੀ ਆਪਣੀ ਘਰਵਾਲੀ ਨੂੰ ਹੁਕਮ ਸੁਣਾਉਂਦਾ, ਰਵੀਨਾ, ਮੈਡਮ ਜੀ ਆਏ, ਚਾਹ ਲਿਆ। ਉਹਦੀਆਂ ਗੱਲਾਂ 'ਚੋਂ ਮਾਸੂਮੀਅਤ ਝਲਕਦੀ। ਮੈਂ ਸੋਚਦੀ, ਕਿੰਨਾ ਸਾਫ਼ ਦਿਲ ਹੈ, ਜੇ ਅੱਜ ਉਹਦੇ ਬੱਚੇ ਸਕੂਲ ਨਾ ਆਉਂਦੇ ਤਾਂ ਆਪੇ ਝਿੜਕਾਂ ਮਾਰ-ਮਾਰ ਛੱਡ ਜਾਂਦਾ। ਅੱਗੇ ਤਾਂ ਰਹੀਮ ਨੇ ਕਦੇ ਵੀ ਮੱਥੇ ਵੱਟ ਨਹੀਂ ਸੀ ਪਾਇਆ ਮੈਨੂੰ ਵੇਖ ਕੇ। ਭਾਵੇਂ ਗਰੀਬ ਸੀ ਪਰ ਖੁਦਦਾਰ ਸੀ। ਜਦੋਂ ਪਿੰਡ ਵਿੱਚ ਰਹਿਣ ਆਇਆ ਤਾਂ ਥੋੜ੍ਹੀ ਜਿਹੀ ਜ਼ਮੀਨ ਠੇਕੇ ਤੇ ਲੈ ਸਬਜ਼ੀਆਂ ਬੀਜ ਕੇ ਗੁਜ਼ਾਰਾ ਕਰਨ ਲੱਗਿਆ। ਖੁਸ਼ ਸੀ ਕਿ ਚਲੋ ਰਿਜ਼ਕ ਰੋਟੀ ਚੱਲੀ ਜਾ ਰਹੀ ਹੈ। ਪਰ ਪਿਛਲੇ ਸਾਲ ਜਿਹੜਾ ਹੜ੍ਹ ਆਇਆ, ਉਸ ਹੜ੍ਹ ਦੇ ਪਾਣੀ ਵਿੱਚ ਉਹਦੀ ਮਿਹਨਤ ਦੇ ਨਾਲ-ਨਾਲ ਉਹਦੀਆਂ ਸਾਰੀਆਂ ਖੁਸ਼ੀਆਂ, ਰੀਝਾਂ ਤੇ ਸੁਪਨੇ ਵੀ ਹੜ੍ਹ ਗਏ। ਉਸ ਦੀ ਜ਼ਿੰਦਗੀ ਦੀਆਂ ਲੀਹਾਂ ਨੇ ਅਜਿਹੇ ਝਟਕੇ ਖਾਧੇ ਜਿਸ ਨਾਲ ਉਸ ਦਾ ਸਾਰਾ ਟੱਬਰ ਖੇਰੂੰ ਖੇਰੂੰ ਹੋਣ ਕਿਨਾਰੇ ਆ ਗਿਆ। ਸਬਜ਼ੀਆਂ ਤਾਂ ਤਬਾਹ ਹੋ ਗਈਆਂ, ਪਰ ਜ਼ਮੀਨ ਦੇ ਮਾਲਕ ਨੇ ਠੇਕੇ ਦੀ ਰਕਮ ਵਸੂਲਣ ਲਈ ਰਹੀਮ ਦੇ ਗਲ ਤੇ ਅੰਗੂਠਾ ਦੇ ਦਿੱਤਾ। ਕਦੇ ਪੁਲਿਸ ਦੀ ਧਮਕੀ ਤੇ ਕਦੇ ਪਿੰਡੋਂ ਧੱਕੇ ਮਾਰ ਬਾਹਰ ਕੱਢਣ ਦੇ ਡਰਾਵੇ।
ਰਹੀਮ ਨੇ ਜਦੋਂ ਥੋੜ੍ਹੇ ਬਹੁਤੇ ਪੈਸੇ ਚੰਗੇ ਮਾੜੇ ਸਮੇਂ ਲਈ ਬਚਾ ਕੇ ਰੱਖੇ ਹੋਏ ਸਨ, ਉਹ ਪੈਸੇ ਦੇ ਕੇ ਖਹਿੜਾ ਛੁਡਾਉਣਾ ਚਾਹਿਆ, ਪਰ ਕਿੱਥੇ, ਗੱਲ ਨਾ ਬਣੀ। ਆਖਿਰ ਰਹੀਮ ਬੜੇ ਚਾਵਾਂ ਲਾਡਾਂ ਨਾਲ ਪਾਲੀ ਹੋਈ ਆਪਣੀ ਭੂਰੀ ਗਾਂ ਦੇ ਕੇ ਕਰਜ਼ੇ ਤੋਂ ਸੁਰਖਰੂ ਹੋਇਆ, ਪਰ ਘਰ ਵਿੱਚ ਕਲੇਸ਼ ਪੈ ਗਿਆ। ਕਿੰਨੇ ਦਿਨ ਬੱਚਿਆਂ ਨੇ ਤੇ ਘਰ ਵਾਲੀ ਨੇ ਚੱਜ ਨਾਲ ਰੋਟੀ ਦੀ ਬੁਰਕੀ ਖਾ ਕੇ ਨਾ ਵੇਖੀ। ਗਊ ਬਹੁਤ ਲਾਡਾਂ ਨਾਲ ਪਾਲੀ ਹੋਈ ਸੀ। ਰਜੀਆ ਨੇ ਹੀ ਉਸ ਦਾ ਨਾਂ ਭੂਰੀ ਰੱਖਿਆ ਸੀ। ਰਹੀਮ ਨੇ ਜਦੋਂ 2-3 ਦਿਨ ਘਰ 'ਚ ਪਸਰੀ ਚੁੱਪ ਵੇਖੀ ਤਾਂ ਆਪ ਵੀ ਅੱਧੀ ਰਾਤ ਨੂੰ ਸ਼ਰਾਬ ਪੀ ਕੇ ਰੋਣ ਲੱਗਾ ਤੇ ਆਖਣ ਲੱਗਾ, ਜਦੋਂ ਤੁਸੀਂ ਰੋਟੀ ਨਹੀਂ ਖਾਂਦੇ ਤਾਂ ਮੇਰੇ ਸੰਗੋਂ ਕਿਹੜਾ ਬੁਰਕੀ ਲੰਘਣੀ ਹੈ? ਮੈਨੂੰ ਦੱਸੋ ਮੈਂ ਕੀ ਕਰਦਾ? ਅਗਲੇ ਮੈਨੂੰ ਥਾਣੇ ਦੀ ਧਮਕੀ ਦਿੰਦੇ। ਸਾਡਾ ਇੱਥੇ ਕੌਣ, ਕਿਹਨੇ ਛੁਡਾਉਣਾ ਮੈਨੂੰ ਜੇਲ੍ਹ 'ਚੋਂ? ਕਿਹਨੇ ਸੁਣਨੀ ਮੇਰੀ? ਤੁਹਾਨੂੰ ਮੇਰੇ ਨਾਲੋਂ ਵੱਧ ਪਿਆਰੀ ਗਊ ਹੋ ਗਈ? ਰਹੀਮ ਦੀਆਂ ਗੱਲਾਂ ਸੁਣ ਉਹਦੇ ਬੱਚੇ ਤੇ ਘਰ ਵਾਲੀ ਉਹਨੂੰ ਜੱਫੀ ਪਾ ਰੋਣ ਲੱਗੇ। ਉਸ ਦਿਨ ਤੋਂ ਬਾਅਦ ਕਦੇ ਕਿਸੇ ਨੇ ਗਊ ਦਾ ਜ਼ਿਕਰ ਨਾ ਕੀਤਾ, ਪਰ ਜਦੋਂ ਉਹ ਖਾਲੀ ਖੁਰਲੀ ਵੱਲ ਵੇਖਦੇ ਤਾਂ ਉਹਨਾਂ ਦੇ ਕਾਲਜੇ ਦਾ ਰੁੱਗ ਭਰ ਆਉਂਦਾ। ਉਹ ਅੰਦਰੋਂ ਅੰਦਰੀ ਹੰਝੂਆਂ ਨੂੰ ਜਜ਼ਬ ਕਰ ਲੈਂਦੇ। ਕਿੰਨੇ ਦਲੇਰ ਤੇ ਕਿੰਨੇ ਹੌਸਲੇ ਵਾਲੇ ਸਨ ਸਾਰੇ। ਪਰ ਰੱਬ ਨੇ ਅਜੇ ਹੋਰ ਪਤਾ ਨਹੀਂ ਕੀ ਕੀ ਦਿਖਾਉਣ ਬਾਰੇ ਸੋਚਿਆ ਹੋਇਆ ਸੀ। ਠੇਕੇ ਵਾਲੀ ਸਾਰੀ ਜ਼ਮੀਨ ਮਾਲਕ ਨੇ ਕਿਸੇ ਹੋਰ ਨੂੰ ਦੇ ਦਿੱਤੀ। ਹੁਣ ਰਹੀਮ ਬਿਲਕੁਲ ਵਿਹਲਾ ਹੋ ਗਿਆ। ਮਾਲਕ ਨੂੰ ਮਿੰਨਤਾਂ ਤਰਲੇ ਕਰਦਾ ਰਿਹਾ ਕਿ ਉਹ ਠੇਕੇ ਦੀ ਰਕਮ ਹੁਣ ਤਾਂ ਹੀ ਠੀਕ ਸਮੇਂ ਤੇ ਦਿੰਦਾ ਆਇਆ, ਆਹ ਤਾਂ ਕੁਦਰਤ ਦੀ ਆਫਤ ਸੀ ਜਿਸ ਨੇ ਹਲੂਣ ਕੇ ਰੱਖ ਦਿੱਤਾ, ਅੱਗੇ ਤੋਂ ਕਦੀ ਦੇਰ ਨਹੀਂ ਹੋਵੇਗੀ। ਪਰ ਉਸ ਵਿਚਾਰੇ ਦੀ ਮਾਲਕ ਨੇ ਇੱਕ ਨਾ ਮੰਨੀ। ਉਂਝ ਵੀ ਗਰੀਬ ਬੰਦੇ ਦੀ ਭਲਾ ਸੁਣਦਾ ਕੌਣ? ਗਰੀਬ ਨੂੰ ਹੀ ਸਭ ਦੀਆਂ ਸੁਣਨੀਆਂ ਪੈਂਦੀਆਂ। ਸ਼ਾਇਦ ਰੱਬ ਨੇ ਤਾਂ ਕੰਨ ਵੀ ਗਰੀਬ ਬੰਦੇ ਨੂੰ ਅਮੀਰਾਂ ਦੀਆਂ ਸੁਣਨ ਲਈ ਦਿੱਤੇ ਨੇ। ਠੇਕੇ ਵਾਲੀ ਜ਼ਮੀਨ ਜਾਣ ਤੋਂ ਬਾਅਦ ਰਹੀਮ ਨੂੰ ਇੰਜ ਲੱਗਾ ਜਿਵੇਂ ਉਸ ਦੇ ਰਿਜ਼ਕ ਦਾ ਆਖਰੀ ਸਹਾਰਾ ਉਸ ਤੋਂ ਕਿਸੇ ਨੇ ਚਪੇੜ ਮਾਰ ਕੇ ਖੋਹ ਲਿਆ ਹੋਵੇ। ਰਹੀਮ ਦੀ ਘਰਵਾਲੀ ਰਵੀਨਾ ਦੀ ਸਿਹਤ ਕਿਹੜਾ ਠੀਕ ਰਹਿੰਦੀ ਸੀ। ਉਹ ਤਾਂ ਜਿਵੇਂ ਦਵਾਈਆਂ ਦੇ ਸਿਰ ਤੇ ਹੀ ਚੱਲਦੀ ਫਿਰਦੀ। ਘਰ ਦਾ ਸਾਰਾ ਕੰਮ-ਕਾਜ ਰਜੀਆ ਨੇ ਹੀ ਸਾਂਭਿਆ ਹੋਇਆ। ਰਜੀਆ ਨੂੰ ਵੇਖ ਇੰਜ ਲੱਗਦਾ ਜਿਵੇਂ ਉਹ ਆਪਣੀ ਉਮਰ ਤੋਂ ਪਹਿਲਾਂ ਹੀ ਬਹੁਤ ਵੱਡੀ ਹੋ ਗਈ ਹੋਵੇ। ਉਹਦਾ ਬਚਪਨ ਉਹਦੀਆਂ ਘਰ ਦੀਆਂ ਜ਼ਿੰਮੇਵਾਰੀਆਂ ਹੇਠਾਂ ਦਰੜਿਆ ਗਿਆ। ਜਿਹੜੀ ਉਮਰ ਵਿੱਚ ਬੱਚੇ ਗੁੱਡੀਆਂ ਪਟੋਲਿਆਂ ਨਾਲ ਖੇਡਦੇ, ਉਸ ਉਮਰ ਵਿੱਚ ਰਜ਼ੀਆ ਚੁੱਲ੍ਹੇ ਤੇ ਬੈਠੀ ਰੋਟੀਆਂ ਪਕਾਉਂਦੀ ਹੋਈ ਇੰਜ ਜਾਪਦੀ ਜਿਵੇਂ ਕੋਈ ਹੱਡ ਮਾਸ ਦੀ ਗੁੱਡੀ ਘਰ ਘਰ ਖੇਡਦੀ ਰੋਟੀਆਂ ਪਕਾਉਂਦੀ ਹੋਵੇ। ਰਜ਼ੀਆ ਹੈ ਵੀ ਬਹੁਤ ਸੋਹਣੀ, ਉਹਦੀਆਂ ਗੱਲਾਂ ਵੀ ਸਿਆਣਿਆਂ ਵਾਲੀਆਂ। ਸਵੇਰੇ ਸਾਝਰੇ ਉੱਠ ਆਟਾ ਗੁੰਨ੍ਹਦੀ, ਸਬਜ਼ੀ ਭਾਜੀ ਰਿੰਨ੍ਹਦੀ ਤੇ ਫੇਰ ਸਕੂਲ ਆਉਂਦੀ। ਇੱਕ ਵਾਰ ਜਦੋਂ ਮੇਰੀ ਸਿਹਤ ਕੁਝ ਢਿੱਲੀ ਹੋ ਗਈ, ਮੈਂ ਸਕੂਲ ਤੋਂ ਅੱਧੇ ਦਿਨ ਦੀ ਛੁੱਟੀ ਲੈ ਘਰ ਆ ਗਈ। ਉਸ ਤੋਂ ਅਗਲੇ ਦਿਨ ਵੀ ਮੈਂ ਸਕੂਲ ਨਾ ਜਾ ਸਕੀ। ਸ਼ਾਮ ਨੂੰ 5:30 ਵਜੇ ਫੋਨ ਦੀ ਘੰਟੀ ਵੱਜੀ। ਜਦੋਂ ਮੈਂ ਫੋਨ ਚੁੱਕਿਆ ਤਾਂ ਬੜੀ ਮਾਸੂਮ ਆਵਾਜ਼, ਹੈਲੋ ਮੈਡਮ ਜੀ, ਤੁਹਾਡੀ ਸਿਹਤ ਠੀਕ ਹੈ? ਮੈਡਮ ਜੀ, ਤੁਸੀਂ ਅੱਜ ਸਕੂਲ ਕਿਉਂ ਨਹੀਂ ਆਏ? ਮੈਡਮ ਜੀ, ਤੁਹਾਡੇ ਬਿਨਾਂ ਸਕੂਲ 'ਚ ਅੱਜ ਭੋਰਾ ਜੀ ਨਹੀਂ ਲੱਗਿਆ। ਮੈਂ ਅੰਦਰੋਂ ਅੰਦਰੀ ਬਹੁਤ ਖੁਸ਼ ਹੋਈ। ਮੇਰਾ ਮਨ ਜਿਵੇਂ ਝੂਮ ਰਿਹਾ ਸੀ ਆਪਣੇ ਲਈ ਬੱਚੇ ਦਾ ਪਿਆਰ ਵੇਖ ਕੇ। ਮੈਂ ਪੁੱਛਿਆ, ਬੇਟਾ ਕੌਣ ਬੋਲ ਰਹੇ ਹੋ? ਤਾਂ ਉੱਧਰੋਂ ਆਵਾਜ਼ ਆਈ, ਜੀ ਰਜ਼ੀਆ। ਉਸ ਦਿਨ ਤੋਂ ਬਾਅਦ ਤਾਂ ਰਜ਼ੀਆ ਨਾਲ ਮੇਰਾ ਪਿਆਰ ਹੋਰ ਵੀ ਗੂੜ੍ਹਾ ਹੋ ਗਿਆ। ਰਜ਼ੀਆ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ। ਪੜ੍ਹਨ ਦੇ ਨਾਲ ਨਾਲ ਉਹ ਹੋਰ ਗਤੀਵਿਧੀਆਂ ਵਿੱਚ ਵੀ ਹਮੇਸ਼ਾ ਅੱਗੇ ਰਹਿੰਦੀ। ਇੱਕ ਵਾਰ ਮੈਂ ਜਮਾਤ ਦੇ ਬੱਚਿਆਂ ਨੂੰ ਪੁੱਛਿਆ, ਬੱਚਿਓ, ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ? ਸਾਰੇ ਬੱਚੇ ਆਪਣੇ ਆਪਣੇ ਮਨਾਂ ਦੀਆਂ ਤਹਿਆਂ ਖੋਲ੍ਹਣ ਲੱਗੇ। ਕੋਈ ਕਹੇ, ਮੈਡਮ ਜੀ ਮੈਂ ਪੁਲਿਸ ਬਣਨਾ। ਕੋਈ ਕਹੇ, ਮੈਡਮ ਜੀ ਮੈਂ ਫੌਜੀ, ਮੈਂ ਨਰਸ। ਰਜ਼ੀਆ ਆਖਣ ਲੱਗੀ, ਮੈਡਮ ਜੀ ਮੈਂ ਤਾਂ ਤੁਸੀਂ ਬਣਨਾ। ਮੈਂ ਕਿਹਾ, ਪੁੱਤ ਐਦਾਂ ਕਿ ਮੈਂ ਟੀਚਰ ਬਣਨਾ? ਕਹਿੰਦੀ, ਨਹੀਂ ਜੀ, ਮੈਂ ਤਾਂ ਤੁਹਾਡੇ ਵਰਗੀ ਬਣਨਾ। ਮੈਂ ਹੈਰਾਨ ਰਹਿ ਗਈ। ਜਦੋਂ ਉਹ ਜਮਾਤ ਵਿੱਚ ਨਹੀਂ ਹੁੰਦੀ ਤਾਂ ਮੇਰੀਆਂ ਅੱਖਾਂ ਹਮੇਸ਼ਾ ਉਸ ਨੂੰ ਲੱਭਦੀਆਂ। ਮੇਰੇ ਦਿਲ ਵਿੱਚ ਹੋਲ ਜਿਹਾ ਪੈਂਦਾ ਕਿ ਅੱਜ ਰਜ਼ੀਆ ਕਿੱਥੇ ਹੈ। ਮੈਨੂੰ ਮੇਰਾ ਕੁਝ ਗਵਾਚਿਆ ਜਿਹਾ ਲੱਗਦਾ ਤੇ ਜਦੋਂ ਰਜ਼ੀਆ ਜਮਾਤ 'ਚ ਬੈਠੀ ਪੜ੍ਹ ਰਹੀ ਹੁੰਦੀ ਤਾਂ ਮੇਰਾ ਮਨ ਉਹਨੂੰ ਕਿਤਾਬ ਨਾਲ ਸਾਂਝ ਪਾਉਂਦਿਆਂ ਵੇਖ ਮੱਲੋ ਮੱਲੀ ਝੂਮ ਉੱਠਦਾ। ਹੁਣ ਭਾਵੇਂ ਰਹੀਮ ਲੰਬੜਾਂ ਦੇ ਖੇਤਾਂ ਵਿੱਚ ਕੰਮ ਕਰਨ ਲੱਗਾ, ਸਵੇਰ ਤੋਂ ਸ਼ਾਮ ਤੱਕ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਨਾ ਦਿਨ ਦੇਖਦਾ ਨਾ ਰਾਤ, ਫੇਰ ਵੀ ਖੁਸ਼ ਸੀ ਕਿ ਚਲੋ ਢਿੱਡ ਭਰ ਕੇ ਦੋ ਵਕਤ ਦੀ ਰੋਟੀ ਤਾਂ ਮਿਲ ਰਹੀ ਹੈ ਸਾਰੇ ਟੱਬਰ ਨੂੰ। ਪਰ ਕਹਿੰਦੇ ਨੇ ਮਾੜੇ ਦੀ ਮਾੜੀ ਕਿਸਮਤ। ਪਤਾ ਨਹੀਂ ਵੱਡੇ ਲੰਬੜ ਦੇ ਮਨ ਵਿੱਚ ਇੱਕ ਦਿਨ ਕੀ ਆਇਆ ਕਿ ਉਹਨੇ ਆਥਣ ਵੇਲੇ ਰਹੀਮ ਦਾ ਹਿਸਾਬ ਕਰ ਦਿੱਤਾ, ਕੱਲ੍ਹ ਤੋਂ ਖੇਤਾਂ 'ਚ ਨਾ ਆਵੀਂ। ਇਹ ਹੁਕਮ ਇੰਜ ਸੀ ਜਿਵੇਂ ਬਿਨਾਂ ਕਿਸੇ ਕਸੂਰੋਂ ਕਿਸੇ ਨੂੰ ਮੌਤ ਦੀ ਸਜ਼ਾ ਸੁਣਾਈ ਹੋਵੇ, ਉਹ ਵੀ ਬਿਨਾਂ ਕਿਸੇ ਅਪੀਲ ਤੋਂ, ਬਿਨਾਂ ਕਿਸੇ ਦਲੀਲ ਤੋਂ। ਮੈਨੂੰ ਰਹੀਮ ਨਾਲ ਹਮਦਰਦੀ ਸੀ, ਪਰ ਮੈਂ ਹੈਰਾਨ ਸੀ ਕਿ ਉਹ ਆਪਣੀ ਬੇਵਸੀ ਦਾ ਗੁੱਸਾ ਆਪਣੀ ਧੀ ਤੇ ਕਿਉਂ ਕੱਢ ਰਿਹਾ। ਫਿਰ ਮੈਂ ਥੋੜ੍ਹੀ ਜਿਹੀ ਹਿੰਮਤ ਕਰਕੇ ਬੋਲੀ, ਤੁਹਾਡੀ ਧੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੈ, ਇਹਦੇ ਸੁਨਹਿਰੀ ਭਵਿੱਖ ਬਾਰੇ ਸੋਚੋ, ਇਸ ਨੂੰ ਸਕੂਲ ਭੇਜੋ। ਮੇਰਾ ਇੰਨਾ ਕਹਿਣ ਦੀ ਦੇਰ ਸੀ ਕਿ ਰਹੀਮ ਬੜੇ ਰੋਬ ਨਾਲ ਕੱਛਾਂ 'ਚ ਹੱਥ ਦੇ ਕੇ ਵਿਹੜੇ ਵਿੱਚ ਟਹਿਲਦਾ ਹੋਇਆ ਆਖਣ ਲੱਗਿਆ, ਨਹੀਂ ਜੀ ਨਹੀਂ, ਮੈਂ ਇੱਕ ਵਾਰ ਕਹਿ ਦਿੱਤਾ, ਮੈਂ ਨਹੀਂ ਭੇਜਣੀ ਸਕੂਲ, ਤੁਸੀਂ ਨਾਂ ਕੱਟ ਦਿਓ। ਹੁਣ ਮੈਨੂੰ ਵੀ ਗੁੱਸਾ ਆ ਗਿਆ। ਮੈਂ ਵੀ ਕਿਹਾ, ਠੀਕ ਹੈ, ਮੈਨੂੰ ਤਾਂ ਚਿੰਤਾ ਸੀ ਇਸ ਬੱਚੀ ਦੀ, ਤਾਂ ਹੀ ਮੈਂ ਤੁਹਾਡੇ ਘਰ ਆਈ। ਜਦੋਂ ਤੁਹਾਨੂੰ ਕੋਈ ਫਿਕਰ ਨਹੀਂ ਤਾਂ ਅਸੀਂ ਕੀ ਕਰ ਸਕਦੇ? ਸਾਨੂੰ ਵੀ ਇੱਕ ਬੱਚੇ ਦਾ ਨਾਂ ਕੱਟਣ ਤੇ ਕੋਈ ਫਰਕ ਨਹੀਂ ਪੈਣ ਲੱਗਿਆ। ਮੈਂ ਇੰਨਾ ਕਹਿ ਵਾਪਸ ਸਕੂਲ ਆ ਗਈ। ਮੇਰੇ ਦਿਮਾਗ ਵਿੱਚ ਰਹੀਮ ਦੀਆਂ ਗੱਲਾਂ ਘੁੰਮ ਰਹੀਆਂ ਸਨ। ਮੈਂ ਆਪਣੇ ਆਪ ਨੂੰ ਕੋਸ ਰਹੀ ਸੀ, ਬਾਰ-ਬਾਰ ਸੋਚ ਰਹੀ ਸੀ ਕਿ ਕੀ ਲੋੜ ਸੀ ਮੈਨੂੰ ਉਸਦੇ ਘਰ ਜਾਣ ਦੀ, ਮੇਰੀ ਕੀ ਇੱਜ਼ਤ ਰਹਿ ਗਈ। ਮੈਂ ਬੱਚਿਆਂ ਨੂੰ ਵੀ ਠੀਕ ਢੰਗ ਨਾਲ ਪੜ੍ਹਾ ਨਹੀਂ ਸੀ ਪਾ ਰਹੀ। ਜ਼ਿੰਦਗੀ 'ਚ ਪਹਿਲੀ ਵਾਰ ਮੈਨੂੰ ਇੰਨੀ ਬੇਇੱਜ਼ਤੀ ਮਹਿਸੂਸ ਹੋ ਰਹੀ ਸੀ। ਮੈਂ ਆਪਣੇ ਨਾਲ ਦੇ ਅਧਿਆਪਕਾਂ ਨਾਲ ਵੀ ਨਜ਼ਰਾਂ ਨਹੀਂ ਸੀ ਮਿਲਾ ਰਹੀ।
ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਕਹਿ ਰਹੇ ਹੋਣ, ਉਤਰ ਗਿਆ ਭੂਤ ਸੁਧਾਰ ਦਾ, ਕਦੇ ਓਵਰ ਟਾਈਮ, ਕਦੇ ਕੁਝ ਹੋਰ, ਜਾਓ ਬੱਚਿਆਂ ਦੇ ਘਰ ਬੱਚਿਆਂ ਨੂੰ ਬੁਲਾਉਣ ਲਈ, ਹੁਣ ਟਿਕ ਕੇ ਬਹਿ ਜਾਓ। ਪਤਾ ਨਹੀਂ ਮੇਰੇ ਮਨ ਦਾ ਇਹ ਵਹਿਮ ਸੀ ਜਾਂ ਕੁਝ ਹੋਰ। ਮੈਂ ਖੁਦ ਤੋਂ ਨਜ਼ਰਾਂ ਚੁਰਾ ਰਹੀ ਸਾਂ ਜਾਂ ਆਪਣੇ ਨਾਲ ਦੇ ਅਧਿਆਪਕ ਸਾਥੀਆਂ ਤੋਂ। ਫਿਰ ਅਚਾਨਕ ਸੋਚਾਂ ਫਰੋਲਣ ਲੱਗੀ। ਰਜ਼ੀਆ ਦੀ ਜਮਾਤ ਵਿੱਚ ਹੀ ਪੜ੍ਹਦੀ ਕੁੜੀ ਜੋ ਮੇਰੇ ਨਾਲ ਉਸਦੇ ਘਰ ਗਈ ਸੀ, ਉਸਦੇ ਸਾਹਮਣੇ ਮੇਰੀ ਕੀ ਰਹਿ ਗਈ? ਮੇਰੀ ਉਸ ਬੱਚੀ ਨਾਲ ਨਜ਼ਰਾਂ ਮਿਲਾਉਣ ਦੀ ਹਿੰਮਤ ਵੀ ਜਵਾਬ ਦੇ ਗਈ। ਹੁਣ ਮੈਂ ਮਨ ਅੰਦਰ ਫੈਸਲਾ ਕਰ ਲਿਆ ਕਿ ਅੱਜ ਤੋਂ ਬਾਅਦ ਕਦੇ ਕਿਸੇ ਬੱਚੇ ਦੇ ਘਰ ਨਹੀਂ ਜਾਵਾਂਗੀ। ਜੇ ਮੈਂ ਰਜ਼ੀਆ ਦੇ ਘਰ ਗਈ ਤਾਂ ਉਹਦੇ ਪਿਓ ਤੋਂ ਇੰਨਾ ਕੁਝ ਸੁਣਨਾ ਪਿਆ। ਜੇ ਮੈਂ ਉੱਥੇ ਨਾ ਜਾਂਦੀ ਤਾਂ ਕਿਵੇਂ ਕੋਈ ਕੁਝ ਮੈਨੂੰ ਕਹਿ ਕੇ ਲੰਘ ਜਾਂਦਾ। ਮੈਂ ਲੰਘੇ ਵਕਤ ਤੇ ਝਾਤ ਪਾਉਣ ਲੱਗੀ। ਪਿਛਲੇ 14-15 ਸਾਲਾਂ ਤੋਂ ਮੈਂ ਇਸ ਸਕੂਲ ਵਿੱਚ ਹੀ ਪੜ੍ਹਾ ਰਹੀ ਹਾਂ। ਬਹੁਤ ਸਾਰੇ ਬੱਚੇ ਮੇਰੇ ਕੋਲੋਂ ਪੜ੍ਹ ਕੇ ਗਏ। ਉਹ ਬੱਚੇ ਤੇ ਉਹਨਾਂ ਦੇ ਮਾਪੇ ਮੈਨੂੰ ਕਿੰਨੇ ਆਦਰ ਮਾਣ ਨਾਲ ਮਿਲਦੇ। ਮੈਂ ਅੱਜ ਤੱਕ ਹਰ ਕਿਸੇ ਦੇ ਗਮੀ ਤੇ ਖੁਸ਼ੀ ਵਿੱਚ ਸ਼ਰੀਕ ਹੋਈ। ਰਹੀਮ ਦੇ ਦੋ ਬੱਚੇ ਵੀ ਪਹਿਲਾਂ ਮੇਰੇ ਕੋਲੋਂ ਹੀ ਪੰਜਵੀਂ ਪਾਸ ਕਰਕੇ ਗਏ। ਉਹਨੇ ਪਹਿਲਾਂ ਤਾਂ ਕਦੀ ਮੈਨੂੰ ਇੰਜ ਅੱਖਾਂ ਨਾ ਦਿਖਾਈਆਂ, ਫਿਰ ਅੱਜ ਕਿਉਂ? ਫਿਰ ਮੇਰੀ ਸੋਚਾਂ ਦੀ ਸੂਈ ਮੇਰੇ ਆਪਣੇ ਦੁਆਲੇ ਘੁੰਮ ਜਾਂਦੀ। ਸ਼ਾਇਦ ਭੁੱਲ ਭੁਲੇਖੇ ਮੇਤੋਂ ਹੀ ਤਾਂ ਨਹੀਂ ਕੋਈ ਵਧੀਕੀ ਹੋਈ ਹੋਵੇ। ਜਦ ਮੁੜ ਮੁੜ ਯਾਦਾਂ ਦੇ ਬੂਹੇ ਖੜਕਾਉਣ ਤੇ ਮੈਨੂੰ ਕੁਝ ਯਾਦ ਨਾ ਆਇਆ, ਮੈਂ ਪਰੇਸ਼ਾਨ ਹੋ ਗਈ। ਵਾਰ-ਵਾਰ ਰਜ਼ੀਆ ਬਾਰੇ ਸੋਚਣ ਲੱਗੀ। ਕਿੰਨੀ ਲਾਇਕ ਬੱਚੀ, ਪੜ੍ਹਨ ਵਿੱਚ ਹੁਸ਼ਿਆਰ, ਡਰਾਇੰਗ ਵੀ ਕਿੰਨੀ ਸੋਹਣੀ ਕਰਦੀ, ਕੀ ਬਣੂ ਇਸ ਬੱਚੀ ਦਾ? ਅੱਧੀ ਛੁੱਟੀ ਹੋਣ ਤੇ ਵੀ ਮੈਂ ਜਮਾਤ ਵਿੱਚ ਹੀ ਬੈਠੀ ਰਹੀ। ਰੋਟੀ ਦੀ ਵੀ ਭੁੱਖ ਮਰ ਗਈ ਹੋਵੇ ਜਿਵੇਂ। ਘਰ ਜਾ ਕੇ ਮੇਰੀਆਂ ਅੱਖਾਂ ਅੱਗੋਂ ਰਜ਼ੀਆ ਦਾ ਮਾਸੂਮ ਚਿਹਰਾ ਹੀ ਘੁੰਮਦਾ ਰਿਹਾ। ਫਿਰ ਮੈਨੂੰ ਯਾਦ ਆਇਆ, ਮੈਂ ਰਹੀਮ ਨੂੰ ਕਿਹਾ, ਇੱਕ ਬੱਚੇ ਦਾ ਨਾਂ ਕੱਟਣ ਤੇ ਮੈਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਫਿਰ ਮੈਂ ਉਦਾਸ ਕਿਉਂ? ਕਿਉਂ ਮੈਨੂੰ ਵਾਰ-ਵਾਰ ਰਜ਼ੀਆ ਬਾਰੇ ਹੀ ਮੈਂ ਸੋਚ ਰਹੀ ਹਾਂ? ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਮੈਂ ਆਪਣੇ ਆਪ ਨਾਲ ਝੂਠ ਬੋਲ ਰਹੀ ਹਾਂ। ਹਾਂ, ਇਹ ਝੂਠ ਹੀ ਤਾਂ ਹੈ। ਮੈਨੂੰ ਇੱਕ ਬੱਚੇ ਦਾ ਨਾਂ ਕੱਟਣ ਤੇ ਕੋਈ ਫਰਕ ਨਹੀਂ ਪੈਣ ਲੱਗਿਆ। ਸੱਚ ਤਾਂ ਇਹੀ ਹੈ, ਮੈਨੂੰ ਫਰਕ ਪੈਂਦਾ ਹੈ। ਰਜ਼ੀਆ ਦੇ ਜਮਾਤ ਵਿੱਚ ਹੋਣ ਜਾਂ ਨਾ ਹੋਣ ਦਾ ਜੇ ਮੈਨੂੰ ਫਰਕ ਪੈਂਦਾ ਹੈ, ਤਾਂ ਹੀ ਤਾਂ ਮੈਂ ਬਾਰ-ਬਾਰ ਰਜ਼ੀਆ ਬਾਰੇ ਸੋਚ ਰਹੀ ਹਾਂ। ਮੇਰੀ ਚੁੱਪੀ ਤੇ ਉਦਾਸੀ ਨੂੰ ਮੇਰੀ 8 ਕੁ ਸਾਲਾਂ ਦੀ ਧੀ ਨੇ ਮੇਰੇ ਚਿਹਰੇ ਤੋਂ ਬੜੀ ਆਸਾਨੀ ਨਾਲ ਪੜ੍ਹ ਲਿਆ। ਉਹ ਮੈਨੂੰ ਪੁੱਛਦੀ ਹੈ, ਮੰਮੀ ਜੀ, ਕੀ ਤੁਸੀਂ ਮੇਰੇ ਤੋਂ ਨਾਰਾਜ਼ ਹੋ? ਮੈਂ ਹੈਰਾਨ ਹੋ ਗਈ ਆਪਣੀ ਧੀ ਦੀ ਗੱਲ ਸੁਣ ਕੇ। ਮੇਰੀ ਧੀ ਇੰਨੀ ਵੱਡੀ ਹੋ ਗਈ, ਆਪਣੀ ਮਾਂ ਦਾ ਚਿਹਰਾ ਪੜ੍ਹ ਸਕਦੀ ਆ। ਮੈਂ ਗੱਲ ਟਾਲਣ ਲਈ ਕਿਹਾ, ਪੁੱਤ, ਮੇਰਾ ਸਿਰ ਦੁਖਦਾ। ਮੇਰੀ ਧੀ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਮੇਰਾ ਸਿਰ ਦਬਾਉਣ ਲੱਗੀ। ਮੇਰੇ ਮਨ ਨੂੰ ਰਾਹਤ ਮਿਲੀ। ਪਰ ਜਦੋਂ ਮੈਂ ਆਪਣੀ ਧੀ ਦੇ ਚਿਹਰੇ ਵੱਲ ਵੇਖਿਆ ਤਾਂ ਮੈਨੂੰ ਰਜ਼ੀਆ ਦਾ ਚਿਹਰਾ ਕਿਉਂ ਨਜ਼ਰ ਆਇਆ? ਮੈਂ ਰਾਤ ਨੂੰ ਵੀ ਚੰਗੀ ਤਰ੍ਹਾਂ ਸੋਂ ਨਾ ਸਕੀ। ਰਜ਼ੀਆ ਕਦੇ ਹੱਸਦੀ ਨਜ਼ਰ ਆਵੇ, ਕਦੀ ਰੋਂਦੀ। ਇੱਕ ਵਾਰ ਤਾਂ ਮੈਨੂੰ ਇੰਜ ਲੱਗਿਆ ਜਿਵੇਂ ਰਹੀਮ ਰਜ਼ੀਆ ਦੀ ਬਾਂਹ ਫੜ ਕਿਧਰ ਦੂਰ ਲੈ ਜਾ ਰਿਹਾ ਹੈ ਤੇ ਮੇਰੀ ਅੱਖ ਖੁੱਲ੍ਹ ਗਈ। ਫਿਰ ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਸਵੇਰੇ ਪ੍ਰਾਰਥਨਾ ਤੋਂ ਬਾਅਦ ਜਦੋਂ ਮੈਂ ਆਪਣੀ ਜਮਾਤ ਵਿੱਚ ਬੱਚਿਆਂ ਨੂੰ ਪੜ੍ਹਾ ਰਹੀ ਸੀ ਤਾਂ ਰਹੀਮ ਰਜ਼ੀਆ ਦੀ ਬਾਂਹ ਫੜੀ ਜਮਾਤ ਵਿੱਚ ਦਾਖਲ ਹੋਇਆ। ਮੇਰੇ ਹੱਥ ਵਿੱਚ ਚਾਕ ਸੀ ਤੇ ਮੈਂ ਬਲੈਕ ਬੋਰਡ ਤੇ ਕੁਝ ਲਿਖ ਰਹੀ ਸਾਂ। ਰਹੀਮ ਮੇਰੇ ਪੈਰਾਂ ਤੇ ਹੱਥ ਲਾਉਣ ਲੱਗਾ। ਮੈਂ ਇੱਕਦਮ ਤ੍ਰਭਕ ਕੇ ਪਿੱਛੇ ਹੋ ਗਈ। ਉਹ ਹੱਥ ਜੋੜੀ ਮੇਰੇ ਕੋਲ ਖੜਾ ਆਖਣ ਲੱਗਿਆ, ਮੈਡਮ ਜੀ, ਮੇਰੇ ਤੋਂ ਗਲਤੀ ਹੋ ਗਈ।
ਕੱਲ੍ਹ ਮੈਥੋਂ ਬਹੁਤ ਭਲਾ ਬੁਰਾ ਆਖ ਹੋ ਗਿਆ ਤੁਹਾਨੂੰ, ਹੁਣ ਮੈਂ ਪਛਤਾਉਂਦਾ ਹਾਂ। ਉਹਦੀਆਂ ਅੱਖਾਂ ਵਿੱਚ ਸੱਚਮੁੱਚ ਹੀ ਪਛਤਾਵੇ ਦੇ ਅੱਥਰੂ ਸਨ। ਮੈਂ ਹੈਰਾਨ ਸਾਂ ਕਿ ਇਹ ਕੱਲ੍ਹ ਵਾਲਾ ਹੀ ਰਹੀਮ ਹੈ। ਮੈਂ ਹੁਣ ਵੀ ਚੁੱਪ ਸਾਂ, ਮੈਂ ਕੁਝ ਨਹੀਂ ਸੀ ਬੋਲ ਪਾ ਰਹੀ। ਰਹੀਮ ਨੇ ਦੱਸਿਆ, ਮੇਰੀ ਪਿਛਲੇ 5-6 ਦਿਨਾਂ ਤੋਂ ਦਿਹਾੜੀ ਨਹੀਂ ਲੱਗੀ। ਤੁਹਾਨੂੰ ਸਾਡੇ ਘਰ ਦੀ ਹਾਲਤ ਦਾ ਪਤਾ। ਮੈਨੂੰ ਕਿਸੇ ਨੇ ਕਿਹਾ ਕਿ ਰਜ਼ੀਆ ਨੂੰ ਬੜੀ ਕੋਠੀ ਵਿੱਚ ਬੱਚਾ ਸਾਂਭਣ ਲਈ ਭੇਜਣ ਤੇ 1000 ਰੁਪਇਆ ਮਹੀਨਾ ਮਿਲਿਆ ਕਰਨਗੇ। ਮੈਂ ਮਜਬੂਰ ਸਾਂ। ਮੈਡਮ ਜੀ, ਢਿੱਡ ਦੀ ਭੁੱਖ ਬੰਦੇ ਦੀ ਰੂਹ ਨੂੰ ਮਾਰ ਦਿੰਦੀ। ਕੱਲ੍ਹ ਮੈਂ ਨਹੀਂ, ਮੇਰੇ ਵਿੱਚ ਮੇਰੇ ਪਰਿਵਾਰ ਦੀ ਬੇਵਸ ਭੁੱਖ ਬੋਲ ਰਹੀ ਸੀ। ਮੇਰੇ ਘਰ ਦੇ ਜੀ ਇਸ ਗੱਲ ਲਈ ਸਹਿਮਤ ਨਹੀਂ ਸਨ, ਜਿਸ ਕਾਰਨ ਕੱਲ੍ਹ ਜਦੋਂ ਤੁਸੀਂ ਮੇਰੇ ਘਰ ਆਏ ਤਾਂ ਮੈਥੋਂ ਤੁਹਾਨੂੰ ਵੀ ਵੱਧ ਘੱਟ ਆਖ ਹੋ ਗਿਆ, ਕਿਉਂਕਿ ਮੇਰਾ ਸਾਰਾ ਪਰਿਵਾਰ ਮੇਥੋਂ ਬਾਗੀ ਹੋ ਗਿਆ ਸੀ। ਕੋਈ ਨਹੀਂ ਸੀ ਚਾਹੁੰਦਾ ਰਜ਼ੀਆ ਘਰੋਂ ਜਾਵੇ। ਕਿਸੇ ਨੇ ਵੀ ਕੱਲ੍ਹ ਦੀ ਬੁਰਕੀ ਮੂੰਹ ਨੂੰ ਨਹੀਂ ਲਾ ਕੇ ਦੇਖੀ। ਉਹਨੇ ਥੋੜ੍ਹੀ ਦੇਰ ਚੁੱਪੀ ਮੂੰਹ ਤੇ ਧਰ ਲਈ ਤੇ ਫਿਰ ਠੰਡਾ ਹੋਕਾ ਲੈ ਕੇ ਆਖਣ ਲੱਗਿਆ, ਜੇ ਭੁੱਖ ਨਾਲ ਮਰ ਗਏ ਤਾਂ ਕੋਈ ਗੱਲ ਨਹੀਂ, ਪਰ ਇੱਕ ਦੂਜੇ ਤੋਂ ਬਗੈਰ ਨਹੀਂ। ਰਜ਼ੀਆ ਮੇਰੇ ਗਲ ਲੱਗ ਬਹੁਤ ਰੋਈ ਤੇ ਆਖਣ ਲੱਗੀ, ਅੱਬੂ, ਤੈਨੂੰ ਮੇਰੇ ਤੇ ਗਊ 'ਚ ਫਰਕ ਨਹੀਂ ਨਜ਼ਰ ਆਇਆ? ਮੇਰੇ ਭਾਗ ਵੀ ਭੂਰੀ ਵਰਗੇ ਨੇ। ਚੰਦਰੀ ਦੇ ਬੋਲਾਂ ਨੇ ਮੈਨੂੰ ਹਲੂਣ ਕੇ ਰੱਖ ਦਿੱਤਾ। ਮੇਰੀ ਰੂਹ ਚੰਬੀ ਗਈ। ਮੈਡਮ ਜੀ, ਮੈਨੂੰ ਆਪਣੀ ਭੁੱਲ ਦਾ ਅਹਿਸਾਸ ਹੈ। ਮੈਨੂੰ ਪਤਾ ਤੁਹਾਨੂੰ ਇੱਕ ਬੱਚੇ ਦੇ ਨਾਂ ਕੱਟਣ ਤੇ ਫਰਕ ਨਹੀਂ ਪੈਣ ਲੱਗਿਆ, ਪਰ ਮੇਰੀ ਰਜ਼ੀਆ ਦਾ ਨਾਂ ਨਾ ਕੱਟਿਓ। ਅੱਜ ਮੈਂ ਦਿਹਾੜੀ ਲੱਭਣ ਚੱਲਿਆ, ਮੇਰੀ ਧੀ ਤੁਹਾਡੇ ਕੋਲ ਪੜ੍ਹੇਗੀ। ਰਹੀਮ ਬੋਲ ਰਿਹਾ ਸੀ ਤੇ ਮੇਰੀਆਂ ਅੱਖਾਂ 'ਚ ਹੰਝੂ ਮੇਰੇ ਕਾਬੂ ਤੋਂ ਬਾਹਰ ਹੁੰਦੇ ਜਾਪ ਰਹੇ ਸਨ। ਸਾਰੇ ਬੱਚੇ ਮੇਰੇ ਮੂੰਹ ਵੱਲ ਨੀਝ ਲਾ ਕੇ ਵੇਖ ਰਹੇ ਸਨ। ਰਹੀਮ ਆਪਣੇ ਹੱਥ ਜੋੜੀ ਖੜ੍ਹਾ ਸੀ ਤੇ ਉਸ ਦੀਆਂ ਨਜ਼ਰਾਂ ਮੇਰੇ ਚਿਹਰੇ ਤੇ ਟਿਕੀਆਂ ਹੋਈਆਂ ਸਨ। ਮੈਂ ਮੂੰਹੋਂ ਤਾਂ ਕੁਝ ਨਾ ਆਖ ਸਕੀ, ਪਰ ਮੇਰੇ ਧੁਰ ਅੰਦਰੋਂ ਮੈਨੂੰ ਇੱਕ ਆਵਾਜ਼ ਸੁਣਾਈ ਦੇ ਰਹੀ ਸੀ, ਕਮਲਿਆ, ਮੈਂ ਰਜ਼ੀਆ ਦਾ ਨਾਂ ਨਹੀਂ ਕੱਟ ਸਕਦੀ, ਕਿਉਂਕਿ ਮੈਨੂੰ ਇਸ ਦਾ ਨਾਂ ਕੱਟਣ ਤੇ ਬਹੁਤ ਫਰਕ ਪੈਂਦਾ ਹੈ। ਹਾਂ, ਫਰਕ ਤਾਂ ਪੈਂਦਾ ਹੈ। ਧੰਨਵਾਦ ਜੀ।
ਦੇਖਿਆ ਮਨਦੀਪ ਰਿੰਪੀ ਹੁਣਾਂ ਨੇ ਆਪਣੀ ਕਹਾਣੀ 'ਚ ਧੀਆਂ ਨੂੰ ਕਿੰਨਾ ਸਤਿਕਾਰ ਤੇ ਪਿਆਰ ਦਿੱਤਾ ਤੇ ਪਿਓ ਨੇ ਵੀ ਆਪਣੀ ਭੁੱਲ ਬਖਸ਼ਾ ਲਈ।
ਬਿਲਕੁਲ, ਔਰ ਸੱਚੀ ਗੱਲ ਹੈ, ਫ਼ਰਕ ਪੈਂਦਾ ਹੈ। ਇੱਕ ਇੱਕ ਬੱਚੇ ਦੇ ਪੜ੍ਹਨ ਦਾ ਫ਼ਰਕ ਪੈਂਦਾ ਹੈ। ਅਗਰ ਆਪਾਂ ਇੱਕ ਵੀ ਬੱਚੇ ਨੂੰ ਪੜ੍ਹਾ ਸਕੀਏ ਤੇ ਇਹਦੇ ਨਾਲ ਕਈਆਂ ਨੂੰ ਫ਼ਰਕ ਪਏਗਾ। ਤੇ ਬਿਹਤਰ ਇਹੋ ਹੀ ਹੈ ਕਿ ਅਸੀਂ ਵੀ ਹਰ ਇੱਕ ਨੂੰ ਇਸ ਚੀਜ਼ ਪਾਸੇ ਧਿਆਨ ਦੇਣਾ ਚਾਹੀਦਾ ਹੈ। ਅਗਰ ਕਿਧਰੇ ਸਾਨੂੰ ਨਜ਼ਰ ਆਏ ਕਿ ਸਾਡੇ ਕੋਈ ਆਪਣੇ ਕੰਮ ਕਰਨ ਵਾਲਾ ਹੈ ਜਾਂ ਕੋਈ ਮੇਡ ਹੈ, ਉਹਨਾਂ ਦੇ ਬੱਚੇ ਨਹੀਂ ਪੜ੍ਹ ਰਹੇ, ਤੇ ਸਾਨੂੰ ਉਹਨਾਂ ਦਾ ਹੱਥ ਫੜ ਕੇ ਸਕੂਲ ਤੱਕ ਜ਼ਰੂਰ ਛੱਡਣਾ ਚਾਹੀਦਾ।
ਬਿਲਕੁਲ ਠੀਕ ਕਿਹਾ ਤੁਸੀਂ। ਔਰ ਦੇਖੋ ਨਾ, ਅਸੀਂ ਤਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਹਾਂ ਕਿ ਲੜਕੀ ਪੜ੍ਹੇ ਤਾਂ ਲੜਕਾ ਪੜ੍ਹੇ ਤਾਂ ਪੜ੍ਹੇਗਾ ਏਕ, ਕੁੜੀ ਪੜ੍ਹੇ ਤਾਂ ਪੜ੍ਹਨ ਅਨੇਕ।
ਬਿਲਕੁਲ।
ਹਨਾ, ਕਿਉਂਕਿ ਮਾਂ ਨੇ ਤਾਂ ਸਾਰੇ ਪਰਿਵਾਰ ਨੂੰ ਹੀ ਫਿਰ ਪੜ੍ਹਾ ਦੇਣਾ ਹੁੰਦਾ ਨਾ ਜੀ। ਤੇ ਲਓ ਜੀ, ਹੁਣ ਬਸ ਇੱਕ ਗੀਤ ਵੀ ਭੈਣਾਂ ਨੂੰ ਇਹੋ ਜਿਹਾ ਸੁਣਾ ਦੇਣਾ ਜਿੱਥੇ ਕੁੜੀਆਂ ਨੂੰ ਪਿਆਰ ਸਤਿਕਾਰ।